ਜਿਹੜਾ ਹਾਲ ਇਹਨਾਂ ਨੇ SGPC ਦਾ ਕੀਤਾ, SGPC ਚੋਣਾਂ ਦਾ ਕੀਤਾ, ਮਤਲਬ ਇਸੇ ਤਰ੍ਹਾਂ ਲਟਕਾ ਕੇ ਯੂਨੀਵਰਸਿਟੀ ਦਾ ਵੀ ਉਸੇ ਤਰ੍ਹਾਂ ਦਾ ਯੂਨੀਵਰਸਿਟੀ ਸੈਨੇਟ ਦਾ ਹਾਲ ਵੀ ਕਰ ਦੇਣਗੇ।
ਬਿਲਕੁਲ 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 ਉਸੇ ਤਰ੍ਹਾਂ ਉਸੇ ਤਰ੍ਹਾਂ ਉਹੀ ਪੈਟਰਨ ਆ। SGPC ਇਕੱਲੇ ਪੰਜਾਬ ਦੀ ਰਹਿ ਗਈ, ਪੰਜਾਬ ਐਕਟ ਬਣਾ ਸਕਦਾ, ਸੋਧ ਕਰ ਸਕਦਾ।
ਜੀ। ਹੂੰ
ਇਹ ਜਿਹੜਾ ਸਾਡਾ ਪੁਨਰਗਠਨ ਐਕਟ ਆ, ਉਹਦੇ ਵਿੱਚ ਧਾਰਾ ਬਹੱਤਰ ਚ ਸਾਨੂੰ ਇਹ ਹੱਕ ਆ। ਉਹਨਾਂ ਨੇ ਇਹਨੂੰ ਪਹਿਲਾਂ ਸ਼ਾਂਤ ਕਰਕੇ ਫਿਰ ਕੀਤੀ ਕੋਸ਼ਿਸ਼ ਵੀ ਚੰਡੀਗੜ੍ਹ ਯੂਨੀਵਰਸਿਟੀ ਕਿਹੜਾ, ਹੋਰ ਤਾਂ ਹੋਰ ਬਾਦਲ ਸਾਹਿਬ ਨੇ ਵੀ ਇਹਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਸੀ ਤੁਸੀਂ ਪੰਜਾਬ ਯੂਨੀਵਰਸਿਟੀ ਨੂੰ, ਉਹ ਤਾਂ ਰੌਲਾ ਪਿਆ, ਫੇਰ ਉਹ ਮਨਜ਼ੂਰੀ ਵਾਪਸ ਲਈ।
ਹੂੰ ਇਹ ਪੰਜਾਬ ਯੂਨੀਵਰਸਿਟੀ ਨੂੰ। ਅੱਛਾ।
ਹੁਣ ਤੁਸੀਂ ਇਹ ਸਮਝ ਲਓ ਵੀ ਇਹਨਾਂ ਦੀ ਫੈਡਰਲਿਜ਼ਮ ਪ੍ਰਤੀ ਨਾਅਰੇਬਾਜ਼ੀ ਹੈ ਨਾ, ਪਹੁੰਚ ਹੈ ਨਹੀਂ ਉਸ ਤਰ੍ਹਾਂ ਦੀ, ਫਿਰ ਉਹ ਵਾਪਸ ਲਿਆ।
ਹੂੰ ਪਰ ਹੁਣ ਸੁਖਬੀਰ
ਜੇ ਕੇਂਦਰੀ ਯੂਨੀਵਰਸਿਟੀ ਬਣ ਗਈ, ਹੁਣ ਜੇ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਕੰਟਰੋਲ ਰਹਿੰਦਾ, ਇਹ ਇੱਕ ਵੱਡਾ ਇਲਾਕਾ ਕਿੰਨਾ ਚੰਡੀਗੜ੍ਹ ਦਾ ਸ਼ਾਇਦ ਪੰਜ ਸੌ ਏਕੜ ਚ ਬਣੀ ਹੋਈ ਆ, ਫਿਰ ਇਹਦੇ ਨਾਲ ਪੰਜਾਬ ਦੇ ਕਾਲਜ ਨੇ, ਇਹਦੇ ਨਾਲ ਚੰਡੀਗੜ੍ਹ ਦੇ ਵੀ ਕਾਲਜ ਨੇ।
ਜੀ। ਹੂੰ
ਹੁਣ ਹੁਣ ਇਹ ਕੋਸ਼ਿਸ਼ ਇਹ ਕਰ ਰਹੇ ਨੇ, ਜਿਵੇਂ ਇਹਨਾਂ ਦਾ ਇੰਜੀਨੀਅਰਿੰਗ ਕਾਲਜ ਆ, ਮੈਂ ਸੁਣਿਆ ਜਿਹੜਾ ਕੋਈ ਦੱਸ ਰਿਹਾ ਸੀ ਵੀ ਉਹਨੂੰ ਨਾ ਹੁਣ ਕੇਂਦਰੀ ਇਹਨਾਂ ਦਾ ਕੋਈ ਬੋਰਡ ਆ, ਉਹਦੇ ਨਾਲ ਅਫੀਲੀਏਟ ਕਰਨ ਨੂੰ ਕਹਿੰਦੇ ਨੇ। ਪੰਜਾਬ ਯੂਨੀਵਰਸਿਟੀ ਜਿਹੜਾ ਪੰਜਾਬ ਦਾ ਸਿਸਟਮ ਆ, ਗਰਗ ਸਾਹਿਬ ਨੇ ਤੱਥਾਂ ਨਾਲ ਦੱਸਿਆ, ਜਿੰਨੇ ਹੋਮਿਓਪੈਥਿਕ ਕਾਲਜ ਨੇ ਉਹ ਪੰਜਾਬ ਦੇ ਅਧੀਨ ਨੇ, ਜਿੰਨੇ ਆਹ ਮੈਡੀਕਲ ਕਾਲਜ ਨੇ ਉਹ ਪੰਜਾਬ ਦੇ ਅਧੀਨ ਨੇ।
ਜੀ।
ਆ ਚਲੋ ਠੀਕ ਆ, ਇੱਕ ਹਸਪਤਾਲ ਜਿਵੇਂ ਪੀਜੀਆਈ ਜਾਂ ਹੋਰ ਇਹੋ ਜਿਹੇ ਹੈਗੇ ਨੇ, ਉਹ ਵੱਖਰੀ ਤਰ੍ਹਾਂ ਸੂਬਿਆਂ 'ਚ ਖੋਲ੍ਹਦੀ ਆ ਜੀ ਕੇਂਦਰ, ਸਾਰੇ ਸੂਬਿਆਂ 'ਚ ਖੋਲ੍ਹਦਾ ਕੇਂਦਰੀ ਸੰਸਥਾਵਾਂ, ਅਸੀਂ ਪੰਜਾਬ 'ਚ ਵੀ ਖੋਲ੍ਹਤੀ ਹੈ ਕੁਛ।
ਹੂੰ ਜੀ। ਹੂੰ
ਪਰ ਇਹ ਇਸ ਕਰਕੇ ਵੱਡਾ ਕਸੂਰ ਆ ਜਿਹੜਾ, ਜਿਹੜੇ ਸਾਨੂੰ ਕਾਨੂੰਨੀ ਹੱਕ ਮਿਲੇ ਹੋਏ ਸੀ ਜਾਂ ਲੈ ਸਕਦੇ ਸੀ ਅਸੀਂ, ਉਹਨਾਂ ਖਾਤਰ ਚੁੱਪੇ ਧਾਰ ਲਈ ਸਾਰੀਆਂ ਸਿਆਸੀ ਪਾਰਟੀਆਂ ਨੇ।
ਸਾਰੀਆਂ ਪੋਲੀਟੀਕਲ ਪਾਰਟੀਆਂ ਨੇ।